ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਮਾੜੇ ਮਾੜੇ ਅਨਸਰਾਂ ਖਿਲਾਫ ਨਿਰੰਤਰ ਤਰੰਤਾਰਨ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸੀਆਈਏ ਦੀ ਸਾਡੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਅ ਅੱਜ ਪਿੰਡ ਸ਼ੇਰੋਂ ਦੇ ਨੇੜੇ ਇੱਕ ਨਾਕਾਬੰਦੀ ਕੀਤੀ ਗਈ ਸੀ ਜਿਹਦੇ ਵਿੱਚ ਜਿਸ ਦੌਰਾਨ ਚੈਕਿੰਗ ਦੇ ਟਾਈਮ ਤੇ ਸੱਤਾ ਨਸ਼ਰਾ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਿਵਸ ਨੇ ਉਹਨਾਂ ਨੂੰ ਫੜਿਆ ਗਿਆ ਆ ਇਹ ਜਿਹੜੇ ਤਿੰਨੋ ਆਪਰੇਟਿਵਸ ਨੇ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਦਾ ਨਾਮ ਹੈ ਇੱਕ ਤਾਂ ਹਰਪ੍ਰੀਤ ਸਿੰਘ ਹੈ ਆ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਇਸਰਹਾਲੀ ਥਾਣੇ ਦੇ ਵਿੱਚ ਦਾ ਪਿੰਡ ਪੈਂਦਾ ਇੱਕ ਮੈਕਪ੍ਰੀਤ ਹੈ ਇਹਦੇ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਇੱਕ ਅਨਮੋਲ ਸਿੰਘ ਹੈ ਆ ਇਹ ਵੀ ਸ਼ੇਰੋਂ ਦਾ ਰਹਿਣ ਵਾਲਾ ਜਿਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈ ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ ਉਹ ਹੈਗੇ ਨੇ ਦੋ ਪਿਸਤੌਲ 3 ਬੋਰ ਤੇ ਚਾਰ ਜਿੰਦਾ ਰਾਊਂਡ ਇੱਕ ਪਿਸਤਲ ਜਿਹੜੀ ਹੈ ਉਹ 32 ਬੋਰ ਤੇ ਦੋ ਜਿੰਦਾ ਰਾਉਂਡ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਕੁੱਲ ਮਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ ਜਿਹੜੀ ਪ੍ਰੀਲੀਮਿਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਸ ਦੇ ਵਿੱਚ ਫਰੋਤੀ ਦੇ ਜਿਹੜੇ ਕੇਸਸ ਨੇ ਉਹ ਉਹਨਾਂ ਜਿਨ੍ਹਾਂ ਦੀ ਇਨਵੋਲਵਮੈਂਟ ਹੈ ਇਹਨਾਂ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਅ ਇਸ ਕੇਸ ਦੇ ਵਿੱਚ ਅੱਗੇ ਤਫਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ 'ਚ ਵੀ ਅਸੀਂ ਅਗਰ ਰਿਕਵਰੀ ਕਰਾਂਗੇ ਮੈਡਮ ਹੁਣ ਕੋਈ ਨਾ ਰੋਟੀ ਮੁੰਗੀ ਸੀ ਤਾਜ਼ਾ ਕੋਈ ਰੋਟੀ ਜੀ ਇਹ ਜਿਹੜਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਾਡੇ ਕੋਲ ਦੋ ਤਿੰਨ ਇਹ ਜੇ ਇਨਪੁਟ ਹੈਗੇ ਨੇ ਰੋਟੀ ਵਾਲੇ ਤੇ ਜ਼ਾਹਿਰ ਜੀ ਗੱਲ ਹੈ ਇਹਨਾਂ ਦੀ ਕ੍ਰਾਈਮਨਲ ਹਿਸਟਰੀ ਹੈ ਵੈਪਨ ਇਹਨਾਂ ਕੋਲੋਂ ਰਿਕਵਰ ਹੋਇਆ ਹੈ ਪੂਰੀ ਗੱਲ ਦੀ ਡੂੰਘਾਈ ਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ ਉਹ ਜਾ ਰਹੀ ਹੈ ਹਾਂਜੀ ਇਹ ਸਾਰੇ ਗੈਂਗਸਟਰ ਕ੍ਰਾਈਮ ਨੇ ਜੀ ਬੋਡੀ ਕ੍ਰਾਈਮ ਹੈਗਾ 307 ਦੇ ਆਮ ਜਨ ਸ਼ਤਾਨੁਸ਼ਰ। ਪਹਿਲਾਂ ਵੀ ਮਾਮਲੇ ਦਰਜ ਨਹੀਂ ਹੁੰਦੇ ਕੋਈ। ਹਾਂਜੀ ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਹੋਇਆ ਜੀ ਉਹ ਕਿਸ ਤਰ੍ਹਾਂ ਦੇ ਕਿੱਥੋਂ ਆਏ ਆ ਇਹ ਸਾਰਾ ਕੁਝ ਜੀ ਕਿਉਂਕਿ ਆਜੀ ਪਰਚਾ ਦਰਜ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਤੇ ਸਾਰਾ ਕੁਝ ਜਿਹੜਾ ਇਨਵੈਸਟੀਗੇਸ਼ਨ ਦਾ ਪਰਵਿਊ ਹੈ ਤੇ ਡੁੰਗ੍ਹਾਈ ਦੇ ਵਿੱਚ ਇਸ ਮਾਮਲੇ 'ਚ ਤਫ਼ਤੀਸ਼ ਕੀਤੀ ਜਾਏ। ਪਹਿਲੇ ਮਰਡਰ ਵੀ ਹੋਇਆ ਸੀ ਉਹ ਰੋਮਨ ਵੀ ਥੋੜਾ ਇਨਵੋਲਵਮੈਂਟ ਹੈ ਜਿਵੇਂ ਬੈਬਲ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਵਿੱਚ ਜਿੱਦਾਂ ਕੀ ਕਲੇਮ ਕੀਤਾ ਗਿਆ ਸੀਗਾ ਕਿ ਸ਼ੈਤਾਨੁਸ਼ਰ ਗੈਂਗ ਵੱਲੋਂ ਤੇ ਉਸੇ ਸਿਲਸਿਲੇ ਦੇ ਵਿੱਚ ਕਿਉਂਕਿ ਸਾਡੇ ਵੱਲੋਂ ਚੈਕਿੰਗ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਸੀਗੀ ਤੇ ਇਸ ਚੀਜ਼ ਬਾਰੇ ਸਾਡੇ ਵੱਲੋਂ ਡੁੰਗਾਈ ਚ ਤਫਤੀਸ਼ ਕੀਤੀ ਜਾਏਗੀ ਮੈਡਮ ਜਿਵੇਂ ਮਾਰੂਗਾ ਨੇ ਹੁਣ ਹੁਣ ਲਵਾਂਗੇ ਚਿੰਦਰਮਾਣੇ ਪੇਸ਼ ਕਰ ਚੁੱਕੇ ਮੈਡਮ ਜਿਲੇ ਚ ਲਗਾਤਾਰ ਜਿਹੜੀਆਂ ਗਨ ਸ਼ਾਟ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ ਖਾਸ ਕਰਕੇ ਅੱਜ ਵੀ ਕੱਲ ਵੀ ਹੋਇਆ ਅੱਜ ਵੀ ਹੋਇਆ ਤੇ ਜੀ ਸਾਡੇ ਵੱਲੋਂ ਬਿਲਕੁਲ ਇੱਕ ਸਟਰੋਂਗ ਰਣਨੀਤੀ ਬਣਾਈ ਗਈ ਹੈ

ਕਰਾਂਗੇ ਤੇ ਕਿਸੇ ਵੀ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਬਖਸ਼ਾ ਨਹੀਂ ਜਾਏਗਾ ਨਾ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਏਗੀ ਮੈਡਮ ਜਿਹੜੇ ਬੰਦੇ ਫੜੇਗੇ ਕਿ ਕਿੰਨੀ ਉਮਰ ਦੇ ਹੈਗੇ ਨੇ ਜਾਂ ਪੜ੍ਹੇ ਲਿਖੇ ਕਿੰਨੇ ਹੈਗੇ ਜੀ ਪਤਾ ਲੱਗੇ ਘਾਟੀ ਉਮਰ ਹੈ ਜੀ ਇਹਨਾਂ ਦੀ ਹਰਪ੍ਰੀਤ ਸਿੰਘ ਮੈਕਪ੍ਰੀਤਾ ਮੈਕਪ੍ਰੀਤਾ ਵੀ ਕਿੰਨੀਆਂ ਸਾਲਾਂ ਦਾ ਹੈਗਾ ਤੇ ਇਹ ਹਰਪ੍ਰੀਤ ਅਨਮੋਲ ਦੀ ਉਮਰ ਕੁਝ ਹੋਣਾ ਤੋਂ ਵੱਧ ਹੈ ਮੈਡਮ ਦੇਖਣ ਚਾਹਿਆ ਕਿ ਜਿੰਨੇ ਬੱਚੇ ਫੜੇ ਆ ਰਹੇ ਆ 14 ਨਾਲ ਕੋਈ ਛੋਟੀ ਉਮਰ ਵੀ ਕੋਈ 16 ਦਾ 17 ਸਾਲ ਦਾ ਮਾਪਿਆਂ ਨੂੰ ਕੀ ਹੈ ਅਪੀਲ ਕਰਨੀ ਚਾਹੀਦੀ ਇਹ ਜੀ ਬਹੁਤ ਜ਼ਰੂਰੀ ਗੱਲ ਹੈ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਇਹ ਜਿਹੜੀ ਕ੍ਰਾਈਮ ਦੀ ਦੁਨੀਆ ਹੁੰਦੀ ਹੈ ਇਹਦੇ ਚੋਂ ਇਹ ਇਸ ਰਾਤ ਦੀ ਕਦੇ ਸਵੇਰ ਨਹੀਂ ਹੁੰਦੀ ਤੇ ਇਹ ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਨਾ ਚਾਹੂੰਗੀ ਕਿ ਇਸ ਰਾਤੋਂ ਦੂਰ ਰਹਿਣ ਤੇ ਪੜ੍ਹ ਲਿਖ ਕੇ ਜੋ ਵੀ ਸਾਡੇ ਜੋ ਅਸੀਂ ਆਪਣੇ ਦੇਸ਼ ਨੂੰ ਬਿਲਡ ਕਰ ਸਕਦੇ ਹਾਂ ਅਸੀਂ ਉਹਦੇ ਵਿੱਚ ਯੋਗਦਾਨ ਪਾਈਏ ਕ੍ਰਾਈਮ ਦੀ ਦੁਨੀਆ ਤੋਂ ਦੂਰ ਰਹੀਏ ਇਹਨਾਂ ਦਾ ਕੋਈ ਬਾਹਰ ਵੀ ਹੈਗਾ ਸਰਗਨਾ ਜਿਹਦੇ ਸਿੱਟੇ ਚ ਸਤਨੁਸ਼ਰਜ ਠੀਕ